ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ, ਕਿਸਾਨ ਮਜ਼ਦੂਰ ਮੋਰਚਾ ਜਿਹੜਾ ਦੇਸ਼ ਦਾ ਇੱਕ ਵੱਡਾ ਫੋਰਮ ਆ, ਜਿਹਦੇ ਵਿੱਚ ਦੇਸ਼ ਦੀਆਂ 9 ਰਾਜਾਂ ਦੀਆਂ ਸੈਂਕੜੇ ਜਥੇਬੰਦੀਆਂ, ਉਹਦਾ ਕੋਆਰਡੀਨੇਟਰ ਬੋਲਦਾ ਜੀ। SKM ਗੈਰ ਰਾਜਨੀਤਿਕ ਤੇ KMM ਵੱਲੋਂ ਜਿਹੜਾ ਦਿੱਲੀ ਅੰਦੋਲਨ ਦਾ ਐਲਾਨ ਕੀਤਾ ਗਿਆ, ਅੱਜ ਉਹ 13-13 ਦਾ, ਜਿਹੜਾ ਗੁਰੂ ਨਾਨਕ ਸਾਹਿਬ ਦੇ 13-13 ਦੇ ਨਾਂ ਤੇ ਇਹ ਰੱਖਿਆ ਗਿਆ ਸੀ ਦਿਹਾੜਾ, ਉਹ ਦਿਨ ਹੈਗਾ ਵਾ। ਔਰ ਜਿੱਥੋਂ ਤੱਕ ਸਰਕਾਰ ਨਾਲ ਗੱਲਬਾਤ ਦਾ ਸਵਾਲ ਆ, ਜਿਹੜੀ ਅਸੀਂ MSP ਖਰੀਦ ਦੀ ਗਰੰਟੀ ਦੇ ਕਾਨੂੰਨ ਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਨੋਟੀਫਾਈ ਕਰ ਦਿਓ, ਅੱਜ ਦੀ ਮੀਟਿੰਗ ਵਿੱਚ ਐਲਾਨ ਕਰ ਦਿਓ ਵੀ ਸਰਕਾਰ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਊਗੀ, ਅੱਗੇ ਉਹਦੀ ਪ੍ਰਕਿਰਿਆ ਕੀ ਹੁੰਦੀ ਆ ਅਪਣਾ ਲਾਂਗੇ, ਕੋਈ ਗੱਲ ਨਹੀਂ। ਔਰ ਸਰਕਾਰ ਦੀ ਮਨਸ਼ਾ ਹੁੰਦੀ ਆ ਵੀ ਖੇਤੀਬਾੜੀ ਮੰਤਰੀ ਦੇ ਹੇਠ ਕੋਈ ਬਾਅਦ 4 ਬੰਦੇ ਕਮੇਟੀ ਬਣਾ ਲਓ, ਕੋਈ ਹੋਰ ਕਮੇਟੀ ਬਣਾ ਲਓ। ਅਸੀਂ ਉਹਨਾਂ ਅਗਾੜੀ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ, ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਸਵੈਮ ਪ੍ਰਧਾਨ ਮੰਤਰੀ ਜੀ ਜਿਹੜੇ ਕੰਜ਼ਿਊਮਰ ਅਫੇਅਰ ਦੇ ਚੇਅਰਪਰਸਨ ਸੀਗੇ 2012 ਦੇ ਵਿੱਚ, ਠੀਕ ਆ, ਉਹਨਾਂ ਨੇ ਖੁਦ ਸਿਫਾਰਿਸ਼ ਕੀਤੀ ਹੋਈ ਆ ਵੀ ਕਿਸਾਨਾਂ ਨੂੰ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਮਿਲਣਾ ਚਾਹੀਦਾ, ਉਹਨਾਂ ਦੀ ਕਮੇਟੀ ਰੱਖ ਦਿੱਤੀ। 2018 ਦੇ ਵਿੱਚ ਕੇਂਦਰ ਦੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ, ਉਹਦੇ ਸਚਿਵ ਨੇ ਚਿੱਠੀ ਲਿਖ ਕੇ ਦਿੱਤੀ ਆ ਵੀ ਅਸੀਂ MSP ਖਰੀਦ ਦੀ ਗਰੰਟੀ ਤੇ ਆ ਸਾਰੀਆਂ ਗੱਲਾਂ ਕਹਿ ਕੇ ਕਾਨੂੰਨ ਬਣਾਵਾਂਗੇ। ਇੱਕ ਜਬਲਪੁਰ ਹਾਈ ਕੋਰਟ ਨੇ ਜਿਹੜੀ ਜੱਜਮੈਂਟ ਦਿੱਤੀ ਆ ਵੀ ਕਿਸਾਨਾਂ ਦੀ MSP ਖਰੀਦ ਦੀ ਗਰੰਟੀ ਤੋਂ ਹੇਠਾਂ ਫਸਲ ਨਹੀਂ ਖਰੀਦੀ ਜਾਣੀ ਚਾਹੀਦੀ। ਅਸੀਂ ਬੜੇ ਫੈਕਟਾਂ ਸਮੇਤ ਉਹ ਚੀਜ਼ਾਂ ਉਹਨਾਂ ਦੇ ਅਗਾੜੀ ਰੱਖੀਆਂ। ਜਿਹੜੀ CACP ਆ, ਜਿਹਦੇ ਰਾਹੀਂ ਇਹ ਸਾਡੇ ਹੁਣ MSP ਦਾ ਐਲਾਨ ਕਰਦੇ ਆ, ਜਿਹੜਾ ਵਾਧਾ ਹੁੰਦਾ ਵਾ, ਇਹਨਾਂ ਦੀ ਪਹਿਲੋਂ ਕਮੇਟੀਆਂ ਬਣੀਆਂ ਹੋਈਆਂ, ਇਹ ਸਾਰਾ ਕੈਲਕੂਲੇਟ ਕਰਦੇ ਆ ਡਾਟਾ, ਕੈਲਕੂਲੇਟ ਡਾਟਾ ਕਰਕੇ ਫਿਰ ਸਾਡੀ MSP declare ਕਰਦੇ ਆ। ਅਸੀਂ ਕਿਹਾ ਵੀ ਤੁਸੀਂ MSP 23 ਫਸਲਾਂ ਤੇ ਵੈਸੇ ਹੀ ਡਿਕਲੇਅਰ ਕਰਦੇ ਹੋ, ਉਹ 'ਚ ਤਾਂ ਕੋਈ ਰੌਲਾ ਨਹੀਂ ਹੈਗਾ, ਤੁਸੀਂ ਉਹਦੇ ਤੇ ਲੀਗਲ ਗਰੰਟੀ ਦੇ ਦਿਓ ਸਾਨੂੰ ਵੀ ਬਸ ਹੁਣ ਤੁਹਾਡੀ ਮੰਡੀ ਦੇ ਵਿੱਚ ਇਹ ਘੱਟ ਰੇਟ ਤੇ ਨਹੀਂ ਵਿਕੂਗੀ, ਇਹ ਦੇਸ਼ ਭਰ ਦੇ ਕਿਸਾਨਾਂ ਦੀ ਜਿਹੜੀ ਮੰਡੀ ਵਿੱਚ ਹੁੰਦੀ ਲੁੱਟ ਆ ਉਹ ਬੰਦ ਹੋ ਜੂਗੀ। ਪਰ ਉਹ ਇਹਦੇ ਤੇ ਬਿਲਕੁਲ ਤਿਆਰ ਨਹੀਂ ਹੈਗੇ ਨਾ ਉੱਤੇ ਆ। ਹਾਂ, C250 ਤੇ ਕੋਈ ਚਰਚਾ ਹੋ ਸਕਦੀ ਆਪੋ ਚ ਉਹਦੀ ਵੀ C250 ਤੇ ਕੀ ਇਨਪੁਟਸ ਤੈਅ ਕਰਨੇ ਆ, ਕਿਵੇਂ ਉਹਨੂੰ ਲਾਗੂ ਲੱਗਣਾ ਵਾ। ਪਰ ਐਮਐਸਪੀ ਖਰੀਦ ਦੀ ਗਰੰਟੀ ਤੇ 23 ਫਸਲਾਂ ਦੀ ਅਨਾਉਂਸਮੈਂਟ ਹੋ ਰਹੀ ਆ, ਉਹਦੇ ਤੇ ਸਾਨੂੰ ਨਹੀਂ ਲੱਗਦਾ ਸਰਕਾਰ ਦੀ ਇੱਛਾ ਸ਼ਕਤੀ ਨਹੀਂ ਹੈਗੀ ਇਹਨੂੰ ਦੇਣ ਦੀ। ਇਹ ਅਸੀਂ ਘੱਟੋ ਘੱਟ 1.5-2 ਘੰਟੇ ਇਸ ਮਸਲੇ ਤੇ ਹੀ ਚਰਚਾ ਚੱਲੀ, ਇਸ ਮਸਲੇ ਤੇ ਰਿੜਕਿਆ ਗਿਆ, ਇਸ ਮਸਲੇ ਤੇ ਰੌਲਾ ਪਿਆ, ਪਰ ਉਹਦਾ ਕੋਈ ਸਾਰਥਕ ਮਤਲਬ ਸਿੱਟਾ ਨਹੀਂ ਨਿਕਲਿਆ ਹੈਗਾ। ਇਸੇ ਤਰ੍ਹਾਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਵੀ ਕੋਈ ਸਾਰਥਕ ਸਿੱਟਾ ਨਹੀਂ ਨਿਕਲਿਆ ਹੈਗਾ। ਔਰ ਮਤਲਬ ਬਾਕੀ ਚੀਜ਼ਾਂ ਤੇ ਵੀ, ਭਾਵੇਂ ਗੰਨੇ ਤੇ ਵੀ ਸੀਗਾ ਸਾਡਾ, ਕੋਈ ਉਹਨਾਂ ਕੋਲੇ ਠੋਸ ਹੱਲ ਨਹੀਂ ਸੀ ਹੈਗਾ। ਕਿਸਾਨ ਮਜ਼ਦੂਰ ਦੇ ਕਰਜ਼ੇ ਮਾਫੀ ਤੇ ਵੀ ਉਹ ਕਹਿੰਦੇ ਆ ਵੀ ਪਤਾ ਕਰੀਏ ਕਿੰਨਾ ਲੋਨ। ਦੱਸੋ, ਸਰਕਾਰ ਨੂੰ ਸਾਡੇ ਲੋਨ ਦਾ ਨਹੀਂ ਪਤਾ ਹੈਗਾ। ਆਪਾਂ ਪਿਛਲੀ 8 ਨੂੰ ਮੀਟਿੰਗ 4 ਦਿਨਾਂ 'ਚ ਪਤਾ ਲੱਗ ਜਾਣਾ ਸੀ। ਮਤਲਬ ਸਾਰੀਆਂ ਗੱਲਾਂ ਤੋਂ ਐਂ ਲੱਗਦਾ ਸੀ ਜਿਵੇਂ ਸਾਡੇ ਅੰਦੋਲਨ ਨੂੰ ਅੱਗੇ ਟਾਲਣਾ ਚਾਹੁੰਦੇ ਆ, ਖੜਨਾ ਚਾਹੁੰਦੇ ਆ। ਚੱਲ ਅਸੀਂ ਬਜਿੱਦ ਨਹੀਂ ਸੀ ਹੈਗੇ, ਅਸੀਂ ਨਹੀਂ ਸੀ ਚਾਹੁੰਦੇ, ਅਸੀਂ ਵੇਟ ਵੀ ਕਰ ਸਕਦੇ ਸੀ ਆਪਣੇ ਲੋਕਾਂ ਨਾਲ, ਪਰ ਸਾਨੂੰ ਕੁਝ ਦਿੰਦੇ ਤਾਂ ਸਹੀ, ਕੋਈ ਕਰਜ਼ੇ ਤੇ ਐਲਾਨ ਕਰ ਦਿੰਦੇ, ਕੋਈ ਐਮਐਸਪੀ ਖਰੀਦ ਦੀ ਗਰੰਟੀ ਦਾ ਵਾਅਦਾ ਕਰਦੇ, ਚੱਲ ਅਸੀਂ ਕਹਿ ਲੈਂਦੇ ਵੀ ਅਸੀਂ 2 ਦਿਨ ਵੇਟ ਕਰ ਲੈਂਦੇ ਹਾਂ। ਪਰ ਮੈਨੂੰ ਨਹੀਂ ਲੱਗਿਆ ਵੀ ਉਹਨਾਂ ਨੇ ਕੋਈ ਸਾਡੇ ਹੱਥ ਚੀਜ਼ ਫੜਾਈ ਹੈਗੀ ਆ ਜਿਹਦੇ ਕਰਕੇ ਅਸੀਂ ਵੇਟ ਕਰੀਏ। ਅਸੀਂ ਅਜੇ ਮਿਸ਼ਰਾ ਟੈਨੀ ਦੀ ਗੱਲ ਕਹੀ ਸੀ ਵੀ ਉਹ 120 ਬੀ ਦੇ ਪਰਚੇ 'ਚ ਆ, 1 ਮਹੀਨਾ ਰਹਿ ਗਿਆ ਸਰਕਾਰ ਕੋ, ਉਹਨੂੰ ਮੰਤਰੀ ਮੰਡਲ 'ਚੋਂ ਅਸਤੀਫਾ ਹੀ ਲੈ ਲਓ ਉਹਦੇ ਕੋਲ। ਉਹਦੇ ਤੇ ਇਰੀਟੇਟ ਹੋ ਗਏ ਮੰਤਰੀ ਸਾਹਿਬਾਨ, ਨਹੀਂ ਸੀ ਬੰਦਾ ਉਹਨਾਂ ਨੂੰ ਲੱਗਦਾ ਵੀ ਇਹ ਠੀਕ ਹੈਗਾ। ਚਲੋ ਉਹਨਾਂ ਦੀ ਮਰਜ਼ੀ ਹੈਗੀ ਆ। ਕੇਸ ਵਾਪਸ ਲੈਣ ਵਾਲੀ ਗੱਲ ਜ਼ਰੂਰ ਅੱਗੇ ਤੁਰੀ ਸੀਗੀ ਵੀ 3000 3600 ਕੇਸ ਸੀਗਾ, ਉਹਨਾਂ ਦੇ ਮੁਤਾਬਕ ਦਾਅਵੇ ਮੁਤਾਬਕ 3000 ਵਾਪਸ ਲੈ ਲਿਆ। ਚੱਲ ਇਹ ਪੜਤਾਲ ਦਾ ਵਿਸ਼ਾ ਸੀ, ਚਲੋ ਕੇਸਾਂ ਤੇ ਕੁਝ ਗੱਲ ਅੱਗੇ ਵਧੀ ਸੀਗੀ, ਉਹ ਗੱਲ ਸਿਰੇ ਲੱਗਦੀ ਨਜ਼ਰ ਆਉਂਦੀ ਸੀ। ਬਾਕੀ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਜਾਂ ਮੁਆਵਜ਼ੇ ਦੀ ਗੱਲ, ਉਹ ਕਹਿੰਦੇ ਸੀ ਵੀ ਅਸੀਂ ਇਹ ਗੱਲ ਕਹੀ ਨਹੀਂ, ਇਹ ਸੂਬਿਆਂ ਨੇ ਦੇਣਾ ਸੀ, ਤੁਹਾਡਾ ਪੰਜਾਬ ਹੀ ਇਕੱਲਾ ਮੰਨਿਆ ਸੀ ਵੀ ਨੌਕਰੀਆਂ ਦੇਣੀਆਂ। ਅਸੀਂ ਕਿਹਾ ਤੁਹਾਡੀ ਚਿੱਠੀ ਵਿੱਚ ਲਿਖਿਆ ਸੀ ਪੰਜਾਬ ਦੇ ਪੈਟਰਨ ਤੇ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਕਿਸਾਨ ਸ਼ਹੀਦ ਹੈ ਨੌਕਰੀਆਂ ਦਿੱਤੀਆਂ ਜਾਂਦੀਆਂ। ਹਰਿਆਣੇ 'ਚ ਤਾਂ ਮੁਆਵਜ਼ਾ ਮਿਲ ਗਿਆ ਪਰ ਨੌਕਰੀ ਨਹੀਂ ਕਿਸੇ ਨੂੰ ਮਿਲੀ, ਉੱਥੇ ਵੀ ਸਾਰਿਆਂ ਨੂੰ ਅਜੇ ਮੁਆਵਜ਼ਾ ਵੀ ਨਹੀਂ ਮਿਲਿਆ ਹੈਗਾ। ਤੋ ਇਹਦੋਂ ਗਾਂਹ ਬਿਜਲੀ ਐਕਟ ਤੇ ਲੰਮੀ ਚਰਚਾ ਹੋਈ ਆ, ਮਤਲਬ ਗਲਤ ਬਿਆਨਬਾਜ਼ੀ ਵੀ ਸਾਡੇ ਨਾਲ ਕਰਦੇ ਨਜ਼ਰ ਆਏ ਨੇ ਆਪਣਾ ਮੰਤਰੀ। ਅਸੀਂ ਜੀ ਇਹ ਸਟੈਂਡਿੰਗ ਕਮੇਟੀ 'ਚ ਭੇਜਤਾ ਜੀ, ਉਹ ਤਾਂ ਜੀ ਹੁਣ ਸੰਸਦ ਭੰਗ ਹੋ ਗਈ, ਬਿੱਲ ਤਾਂ ਆਇਆ ਹੀ ਨਹੀਂ ਜੀ। ਤੇ ਅਸੀਂ ਕਿਹਾ ਵੀ ਦੱਸੋ ਚਿੱਪ ਵਾਲੇ ਮੀਟਰ ਕਿਹੜੇ ਪਾਸੋਂ ਲੱਗੀ ਜਾਂਦੇ ਨੇ, ਤੁਸੀਂ ਸੁਧਾਰ ਤਾਂ ਕਰੀ ਜਾਂਦੇ ਛੋਟਾ ਛੋਟਾ ਕਰਕੇ। ਤੋਂ ਪੀਯੂਸ਼ ਗੋਇਲ ਜੀ ਮਹਿਕਮੇ ਵੱਲੋਂ ਜਿਹੜਾ ਐਮਕੌਮ ਨੂੰ ਨਿੱਜੀਕਰਨ ਕਰਨ ਦਾ ਜਿਹੜਾ ਸੀ ਪਾਵਰ ਸੈਕਟਰ ਨੂੰ ਕੀਤਾ ਗਿਆ, ਉਹਨਾਂ ਕੋਲ ਇਸ ਗੱਲ ਦਾ ਜਵਾਬ ਨਹੀਂ ਸੀ। ਅਸੀਂ ਕਿਹਾ ਜਿੱਦਣ ਪੰਜਾਬ ਰਾਜ ਬਿਜਲੀ ਬੋਰਡ ਸੀ ਜਾਂ ਜਿੱਦਣ ਵੀ ਦੇਸ਼ ਭਰ ਵਿੱਚ ਸੂਬਿਆਂ ਦੇ ਬੋਰਡ ਸੀਗੇ, ਉਹ ਜਦੋਂ ਅਸੀਂ 2000 ਬਿਜਲੀ ਐਕਟ 3 ਲਿਆਂਦਾ, ਉਸ ਨੀਤੀ ਤਹਿਤ ਸਾਰੇ ਬਿਜਲੀ ਬੋਰਡਾਂ ਦਾ ਪ੍ਰਾਈਵੇਟੇਸ਼ਨ ਹੋਇਆ ਵਾ ਔਰ ਉਹਦੇ ਬਾਅਦ ਪ੍ਰਾਈਵੇਟ ਥਰਮਲ ਪਲਾਂਟ ਆਏ ਹੈਗੇ ਆ। ਸਾਡੇ ਸਰਕਾਰੀ ਥਰਮਲ ਪਲਾਂਟ 4 ਰੁਪਏ ਦੇ ਕਰੀਬ ਸਾਨੂੰ ਬਿਜਲੀ ਦਿੰਦੇ ਸੀ, ਜਿਹੜੇ ਪ੍ਰਾਈਵੇਟ ਖੇਤਰ ਵਿੱਚ ਲੱਗੇ ਉਹ 7 ਰੁਪਏ ਬਿਜਲੀ ਸਾਨੂੰ ਦਿੰਦੇ ਰਹੇ। ਸੋ ਖਪਤਕਾਰਾਂ ਦੀ ਵੱਡੇ ਪੱਧਰ ਤੇ ਲੁੱਟ ਹੋਈ ਹੈਗੀ ਆ। ਸੋ ਇਹ ਵੀ ਸਾਡੇ ਸਾਹਮਣੇ ਇਹ ਚਰਚਾ ਹੋਈ ਸੀ, ਇਹਦਾ ਵੀ ਕੋਈ ਠੋਸ ਜਵਾਬ ਨਹੀਂ। ਆ ਪੋਲੂਸ਼ਨ ਐਕਟ ਦੇ ਵਿੱਚੋਂ ਕਹਿੰਦੇ ਪਰਾਲੀ ਨੂੰ ਬਾਹਰ ਕੱਢਤਾ ਜੀ ਅਸੀਂ, ਇਹ ਅਫੈਂਸ ਜਿਹੜਾ ਵਾ ਕ੍ਰਿਮੀਨਲ ਰੱਖਿਆ ਹੀ ਨਹੀਂ ਹੈਗਾ। ਪਰ ਫਿਰ ਅਸੀਂ ਕਿਹਾ ਵੀ ਇਹ ਕੀ ਹੋ ਗਿਆ? ਤੋ ਇਸ ਕਰਕੇ ਉਹਨਾਂ ਕੋਲ ਇਸ ਗੱਲ ਦਾ ਵੀ ਜਵਾਬ ਨਹੀਂ ਸੀ ਹੈਗਾ ਵੀ ਅਸੀਂ ਕਿਹਾ ਖੇਤੀ ਸੈਕਟਰ ਨੂੰ ਬਾਹਰ ਕੱਢੋ, ਮੌਕੇ ਤੇ ਕੋਈ ਜਵਾਬ ਨਹੀਂ ਸੀ ਹੈਗਾ। ਇਹ ਵੀ ਤੁਸੀਂ ਸੁਣ ਲਿਆ। ਬਾਕੀ ਫਸਲੀ ਬੀਮਾ ਯੋਜਨਾ ਵਾ, ਉਹ ਆਪਣੇ ਸਿਰ ਤੇ ਕਰਨੀ ਹੈਗੀ ਆ, ਉੱਤੇ ਕੋਈ ਸਹਿਮਤੀ। WTO ਤੋਂ ਭਾਰਤ ਬਾਹਰ ਆਵੇ, ਉੱਤੇ ਚਰਚਾ 'ਚ ਨਹੀਂ ਸੀ ਪੈਣਾ ਚਾਹੁੰਦੇ। ਅਸੀਂ ਕਿਹਾ ਖੇਤੀ ਸੈਕਟਰ ਨੂੰ ਬਾਹਰ ਕੱਢ ਲਓ, ਤਾਂ ਉਹ ਆਪਣੀਆਂ ਦਲੀਲਾਂ ਦਿੰਦੇ ਹੈਗੇ ਆ। ਔਰ ਇਹ ਤੋਂ ਅਗਾਂਹ ਜਿਹੜਾ ਕਿਸਾਨ ਤੇ ਖੇਤ ਮਜ਼ਦੂਰ 60 ਸਾਲ ਦਾ ਹੋ ਜਾਂਦਾ, ਉਹਦੇ ਤੇ ਸਾਡਾ ਹੈਗਾ ਤੁਹਾਨੂੰ 10,000 ਪੈਨਸ਼ਨ ਦਿੱਤੀ ਜਾਵੇ ਪ੍ਰਤੀ ਮਹੀਨਾ, ਉੱਤੇ ਵੀ ਕੋਈ ਨਹੀਂ। ਮਜ਼ਦੂਰਾਂ ਦੀ ਜਿਹੜੀ ਨਰੇਗਾ ਵਾ 200 ਦਿਨ ਜਾਂ ਉਹਦੇ ਤੇ 700 ਰੁਪਇਆ ਦਿਹਾੜੀ ਹੋਵੇ, ਉਹਦੇ ਤੇ ਕੋਈ ਬੋਲੇ ਹੀ ਨਹੀਂ ਹੈਗੇ, ਜਾਣੀ ਉਹਦੇ ਤੇ ਗੱਲ ਰੱਖ ਬੋਲੇ ਹੀ ਨਹੀਂ ਹੈਗੇ। ਤੋ ਇਸ ਤਰੀਕੇ ਨਾਲ ਜਿਹੜੀਆਂ 10 ਸੂਤਰੀ ਮੰਗ ਪੱਤਰ ਸੀਗਾ, ਬੇਸ਼ੱਕ ਗੰਨੇ ਵਾਲਾ ਇਸ਼ੂ ਵੀ ਸੀਗਾ, ਬਾਹਲੀ ਕੋਈ ਸਰਕਾਰ ਵੱਲੋਂ ਸਵਾਏ ਕੇਸਾਂ ਤੋਂ ਗੱਲ ਗਾਂਹ ਵਧਾਉਣ ਤੋਂ ਇਲਾਵਾ ਬਹੁਤੀ ਕੋਈ ਸਾਨੂੰ ਸੁਹਿਰਦਤਾ ਨਜ਼ਰ ਨਹੀਂ ਆਈ ਹੈਗੀ। ਤੋ ਇਸ ਕਰਕੇ ਫਿਰ ਅਸੀਂ 5 ਘੰਟੇ ਤਾਂ ਹੀ ਬੈਠੇ ਰਹੇ ਵੀ ਆਪਾਂ ਨਾ ਕਹੀਏ ਵੀ ਕਿਸਾਨ ਲੀਡਰ ਮੀਟਿੰਗ 'ਚੋਂ ਉੱਠ ਕੇ ਚਲੇ ਗਏ ਜਾਂ ਕਿਸਾਨ ਲੀਡਰ ਮੀਟਿੰਗ ਤੋੜਨਾ ਚਾਹੁੰਦੇ ਆ। ਸਾਡਾ ਭਰਸਕ ਯਤਨ ਸੀਗਾ ਵੀ ਇਸ ਮਸਲੇ ਦਾ ਕੋਈ ਨਾ ਕੋਈ ਠੋਸ ਹੱਲ ਆਪਾਂ ਲੈ ਕੇ ਜਾਈਏ, ਜਿੱਡੀ ਵੱਡੀ ਮੁਹਿੰਮ ਆ ਦੇਸ਼ ਪੱਧਰ ਦੀ, ਜਿੱਡਾ ਵੱਡਾ ਇਹ ਅੰਦੋਲਨ ਆ। ਇਹਦੇ ਬਾਵਜੂਦ ਅਸੀਂ ਗਾਂਹ ਰੱਖਿਆ, ਹਰਿਆਣੇ ਵਾਲੀ ਗੱਲ ਟਿਕਾ ਕੇ ਕੀਤੀ। ਹਰਿਆਣਾ ਇੱਕ ਕਸ਼ਮੀਰ ਵਾਦੀ 'ਚ ਜਿਵੇਂ ਕੀਤਾ ਹੋਵੇ, ਹਰਿਆਣੇ ਦੇ ਪਿੰਡਾਂ 'ਚ ਜਿਵੇਂ ਵਾਟਰ ਕੈਨਨ ਲੈ ਕੇ ਜਿਵੇਂ ਪੁਲਿਸ ਦੀਆਂ ਧਾੜਾਂ ਘੁੰਮ ਰਹੀਆਂ ਹੈਗੀਆਂ ਨੇ, ਗਾਂਹ ਜਿਹੜੇ ਆਗੂ ਨੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿਹਾ ਜਾ ਰਿਹਾ ਵੀ ਤੁਹਾਡੇ ਮੁੰਡੇ ਦੀ MBBS ਨਹੀਂ ਹੋਣ ਦਿਆਂਗੇ, ਤੁਹਾਡੇ ਮੁੰਡੇ ਦੀ +2 ਨਹੀਂ ਹੋਣ ਦਿਆਂਗੇ, ਤੁਹਾਡੇ ਮੁੰਡੇ ਦੀ ਜ਼ਿੰਦਗੀ ਖਰਾਬ ਕਰ ਦਿਆਂਗੇ, ਜ਼ਮੀਨਾਂ ਦੀਆਂ ਕੁਰਕੀਆਂ ਕਰ ਦਾਂਗੇ, ਡੀਜ਼ਲ ਭਰਨ ਤੋਂ ਮਨਾਹੀ ਕੀਤੀ ਗਈ ਆ। ਸਾਰੀਆਂ ਲਿਸਟਾਂ ਬਣਦੀਆਂ, ਪਟਵਾਰੀ ਜਿਹੜੇ ਆ ਉਹ ਘਰਾਂ 'ਚ ਜਾ ਕੇ ਨੋਟਿਸ ਲਾ ਰਹੇ ਹੈਗੇ। ਜਿਹੜੀ ਦੁਨੀਆ ਦਾ ਸਭ ਤੋਂ ਵੱਡਾ ਤਸ਼ੱਦਦ ਹਰਿਆਣੇ ਤੇ ਢਾਇਆ ਜਾ ਰਿਹਾ ਸੀ। ਕਿਹਾ ਤੁਸੀਂ ਕਸ਼ਮੀਰ ਦੀ ਵਾਦੀ 'ਚ ਕਸ਼ਮੀਰ ਨਾਲ ਤੁਸੀਂ ਹੁਣ ਐ ਟਰੀਟ ਕਰ ਰਹੇ ਜੋ ਹਰਿਆਣੇ ਨੂੰ। ਔਰ ਸਾਨੂੰ ਇਸ ਗੱਲ ਦਾ ਯਕੀਨ ਵੀ ਆ ਵੀ ਹਰਿਆਣੇ ਨੇ ਹੀ ਸਾਨੂੰ ਰਾਹ ਦੇਣਾ, ਰਾਹ ਵੀ ਬੰਦ ਆ, ਹਰਿਆਣੇ ਨੇ ਰਾਹ ਵੀ ਦੇਣੇ ਆ, ਔਰ ਬੜੇ ਪੁਰਅਮਨ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਇਹ ਕੰਮ ਹੋਊਗਾ। ਤੋ ਦੇਸ਼ ਦਾ ਕਿਸਾਨ ਉਹਨਾਂ ਦੇ ਨਾਲ ਖੜਾ। ਔਰ ਛਾਪੇਮਾਰੀਆਂ, ਪਤਾ ਨਹੀਂ ਕਿੰਨੀਆਂ ਕੁ ਛਾਪੇਮਾਰੀਆਂ, ਮਤਲਬ ਲੋਕਾਂ ਐ ਦਹਿਸ਼ਤ ਜ਼ਦਾ ਮਾਹੌਲ, ਦਿੱਲੀ ਚੋਂ ਗ੍ਰਿਫਤਾਰੀਆਂ ਕੀਤੀਆਂ ਗਈਆਂ। ਜਿਹੜੇ ਕਿਸਾਨ ਆ ਰਹੇ ਸੀ ਮੱਧ ਪ੍ਰਦੇਸ਼ ਤੋਂ, ਉਹਨਾਂ ਨੂੰ ਰੋਕਿਆ। 300 ਕਿਸਾਨ ਡਿਟੇਨ ਸੀਗੇ, ਕੱਲ੍ਹ ਕੀਤਾ, ਉੱਥੇ ਆਗੂ ਛਡਾਏ ਹੈਗੇ। ਅਸੀਂ ਗੱਲ ਕਹਿ ਕੇ ਵੀ ਆਗੂ ਮੀਟਿੰਗ 'ਚ ਨਹੀਂ ਆਉਣਗੇ ਕਿੱਦਾਂ। ਇਸ ਤਰੀਕੇ ਨਾਲ ਕਰਨਾਟਕਾ ਦੇ ਵਿੱਚ ਇੱਕ ਕਿਸਾਨ ਆਗੂ ਦੀ ਘਰ ਵਾਲੀ ਨੂੰ ਜਿਸ ਤਰ੍ਹਾਂ ਧੂਹ ਕੇ ਖਿੱਚਿਆ ਗਿਆ, ਉਹਦੇ ਸਿਰ ਤੇ ਸੱਟ ਲੱਗੀ ਹੈਗੀ ਆ, ਉਹ ਬੀਬੀਆਂ ਲੈ ਕੇ ਦਿੱਲੀ ਨੂੰ ਆ ਰਹੀ ਸੀ ਹੈਗੀ। ਉਹ ਪੂਰੇ ਦੇਸ਼ ਤੋਂ ਕਿਸਾਨ ਨਿਕਲਿਆ ਹੈਗਾ ਇਹਨਾਂ ਦੇ ਵਿਰੁੱਧ। ਉੜੀਸਾ ਦੇ ਵਿੱਚ 100 ਟਿਕਟਾਂ ਬੁੱਕ ਕਰਾਈਆਂ ਸੀ, ਫਿਰ ਕਿਸਾਨਾਂ ਨੂੰ ਥੱਲੇ ਲਿਆ ਗਿਆ। ਨਤੀਸ਼ ਕੁਮਾਰ ਜਿਹੜੇ ਨਵੇਂ ਗਏ ਆ ਭਾਜਪਾ ਦੇ ਨਾਲ, ਉਹਨਾਂ ਨੇ ਗੱਡੀਆਂ 'ਚ ਨਹੀਂ ਚੜ੍ਹਨ ਦਿੱਤੇ ਬਿਹਾਰ ਦੇ ਵਿੱਚੋਂ ਕਿਸਾਨ, ਉੱਥੇ ਵੀ ਯਤਨ ਕੀਤਾ ਡਿਟੇਨ ਕਰਦਾ। ਪਰ ਸਾਰੇ ਥਾਵਾਂ ਤੇ ਜਿਹੜੀਆਂ ਸਾਡੇ ਤੋਂ ਤਾਮਿਲਨਾਡੂ ਹੋਵੇ ਕਿ ਸਾਰੇ ਥਾਵਾਂ ਤੇ ਲੋਕ ਨਿਕਲ ਰਹੇ ਆ ਦਿੱਲੀ ਵੱਲ ਨੂੰ ਕੂਚ ਕਰਨ। ਅਸੀਂ ਕਿਹਾ ਨਹੀਂ ਕਰੋੜਾਂ ਕਰੋੜਾਂ ਇਹ ਹੋ ਜਾਣਾ ਵਾ ਕੂਚ। ਸਾਰੇ ਥਾਵਾਂ ਤੇ ਲੋਕ ਪੂਰੀ ਤਰ੍ਹਾਂ, ਯੂਪੀ ਦੇ ਵਿੱਚ ਵੀ ਇਹਨਾਂ ਨੇ ਪੂਰੇ ਜ਼ਿਲ੍ਹੇ ਕੀਤੇ ਹੋਏ ਆ, ਪਰ ਪੂਰੀ ਤਰ੍ਹਾਂ ਲੋਕ ਡਟੇ ਹੋਏ ਨੇ, ਅੱਗੇ ਵਧ ਰਹੇ ਨੇ। ਉਹ ਸਾਰੀਆਂ ਗੱਲਾਂ ਵੀ ਇੰਨਾ ਤਸ਼ੱਦਦ ਤੁਹਾਡਾ ਹੁੰਦਿਆਂ ਹੋਇਆਂ ਵੀ ਅਸੀਂ ਗੱਲਬਾਤ ਨਹੀਂ ਤੋੜ ਰਹੇ, ਗੱਲਬਾਤ ਦੇ ਵਿੱਚ ਆ ਰਹੇ ਹਾਂ, ਗੱਲਬਾਤ ਤੁਹਾਡੇ ਨਾਲ ਕਰ ਰਹੇ। ਕਿਉਂ ਕਰ ਰਹੇ ਹਾਂ? ਇਸ ਕਰਕੇ ਕਰ ਰਹੇ ਹਾਂ ਵੀ ਇਹਦਾ ਕੋਈ ਨਾ ਕੋਈ ਸਾਰਥਕ ਹੱਲ ਕੱਢ ਸਕੀਏ। ਪਰ ਕੇਂਦਰ ਸਰਕਾਰ ਨਾਕਾਮਯਾਬੀ, ਉਹਦੀ ਸਾਰੀ ਮਨਸ਼ਾ ਇਸ ਅੰਦੋਲਨ ਨੂੰ ਅੱਗੇ ਕਰਨ ਦੀ। ਸੋ ਇਸ ਕਰਕੇ ਜਿੰਨੇ ਵੀ ਪੰਜਾਬ ਦੇ ਸਾਡੇ ਕਿਸਾਨ, ਮਜ਼ਦੂਰ, ਹੋਰ ਸਿਵਲ ਸੁਸਾਇਟੀ, ਨੌਜਵਾਨ, ਸਾਰਿਆਂ ਨੂੰ ਬੇਨਤੀ ਆ ਵੀ ਹੁਣ ਅਸੀਂ ਇਹ ਤੋਂ ਬਾਅਦ ਹੁਣ ਸਾਰੀ ਜਿਹੜੀ ਫੌਜ ਪਿੱਛੋਂ ਆ ਰਹੀ ਆ, ਬਸ ਉਹਨਾਂ ਦੀ ਵੇਟ ਹੈਗੀ, ਸਾਰੇ ਇਕੱਠੇ ਹੋਣਾ ਵਾ, ਫਿਰ ਗਾਂਹ ਤੁਰਨਾ ਵਾ। ਤੋ ਇਸ ਕਰਕੇ ਬੜੀ ਪੁਰਅਮਨ ਤੇ ਡਿਸਪਲਿਨ ਦੇ ਵਿੱਚ ਰਹਿਣਾ ਹੈਗਾ। ਅੱਜ ਅਸੀਂ ਇੱਥੇ ਆਏ, ਲੋਕਲ ਲੋਕ ਜਿਹੜੇ ਪਿੰਡਾਂ 'ਚੋਂ ਵੱਡੇ ਪੱਧਰ ਤੇ ਲੰਗਰ, ਸਾਜੋ ਸਮਾਨ ਸਭ ਕੁਝ ਸਾਨੂੰ ਦੇ ਰਹੇ, ਬੜਾ ਲੋਕਾਂ ਦਾ ਸਹਿਯੋਗ ਆ। ਹਜ਼ਾਰਾਂ ਹਜ਼ਾਰਾਂ ਲੱਖਾਂ ਵਰਗੇ ਇਕੱਠ ਜਿਹੜੇ ਆ ਇਹ ਆਪਣੇ ਬਾਰਡਰਾਂ ਤੇ ਹੁਣ ਨਜ਼ਰ ਆਉਣੇ ਹੈਗੇ ਜਿਹੜੇ ਹਿਸਾਬ ਨਾਲ ਲੋਕ ਕਰ ਰਹੇ। ਸੋ ਜਿੰਨੇ ਵੀ ਜਥੇਬੰਦੀ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਸੁਣ ਰਹੇ ਆ, ਚਾਹੇ shambhu border ਆ, ਚਾਹੇ ਹੋਰ ਕੋਈ ਬਾਰਡਰ ਆ, ਤਾਂ ਸਾਰੇ ਵੱਧ ਤੋਂ ਵੱਧ ਜਿਹੜੇ ਕੋਈ ਪਿੱਛੇ ਰਹਿ ਗਏ ਆ, ਇੱਕ ਵੱਡਾ ਹਿੱਸਾ ਸਾਡਾ ਆ ਗਿਆ, ਉਹਨਾਂ ਨੂੰ ਬੇਨਤੀ ਆ ਵੀ ਉਹ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇਹ shambhu border ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਬਾਕੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਪੀਲ ਕਰਦਾ, ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ, ਚਾਹੇ ਰਾਏ ਸਾਹਿਬ ਦੀ ਜਥੇਬੰਦੀ, ਉਹਨਾਂ ਦੇ ਵਰਕਰਾਂ ਨੂੰ ਬੇਨਤੀ ਆ, ਬੀਕੇਯੂ ਬਰਹਾਮਕੇ ਆ, ਕਿਸਾਨ ਮਜ਼ਦੂਰ ਮੋਰਚਾ ਵਾ, ਚਾਹੇ ਇਧਰੋਂ ਪਟਿਆਲੇ ਤੋਂ ਭਨੇੜੀ ਸਾਹਿਬ ਨੇ, ਬੀਕੇਯੂ ਆਜ਼ਾਦ ਦੇ ਨੇ, ਬੀਕੇਯੂ ਕ੍ਰਾਂਤੀਕਾਰੀਆਂ ਦੇ ਸਾਡੇ ਸਾਥੀ ਨੇ, ਆਪਣਾ ਕਿਸਾਨ ਮਜ਼ਦੂਰ ਹਿੱਤਕਾਰੀ ਜਥੇਬੰਦੀ ਹੈਗੀ ਆ, ਤੋਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਪਣੇ ਨਾਲ ਜੁੜੀਆਂ ਹੈਗੀਆਂ, ਉਹਨਾਂ ਸਾਰੇ ਵਰਕਰਾਂ ਨੂੰ ਬੇਨਤੀ ਆ ਕਿ ਬਾਰਡਰਾਂ ਵੱਲ ਨੂੰ ਹਰਿਆਣੇ ਦਿਆਂ ਨੂੰ ਜੇ ਕੋਈ ਪਿੱਛੇ ਰਹਿ ਗਿਆ ਤਾਂ ਕੂਚ ਕਰੇ, ਤਾਂ ਜੋ ਅਸੀਂ ਸਫਲਤਾ ਨਾਲ ਇਹ ਕੰਮ ਕਰ ਸਕੀਏ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।